ਹਾਂਜੀ ਦੋਸਤੋ, shonkghodiyanda Facebook page ਤੇ YouTube channel PENDU ZIMIDAAR ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ behbalstudfarm ਦਾ ਨੁਕਰਾ ਘੋੜਾ shehzada ਦਿਖਾ ਰਹੇ ਹਾਂ। ਤੇ ਵਾਕਈ ਯਾਰ ਘੋੜਾ ਹੈ ਵੀ shehzada, ਕੋਈ ਸ਼ੱਕ ਵਾਲੀ ਗੱਲ ਨਹੀਂ। ਮਾਰੋ ਖਾਂ ਫਿਰ ਤੁਸੀਂ ਨਿਗਾਹ, ਬਹੁਤ ਜ਼ਿਆਦਾ ਚੰਗਾ ਸੋਹਣਾ ਵਛੇਰਾ ਤਿਆਰ ਹੋਇਆ, ਨੈਚੁਰਲ ਸਪੌਟਲੈਸ ਆ, ਗੁਲਾਬੀਪਣ ਤੁਸੀਂ ਦੇਖੋ ਯਾਰ, ਸੁਹੱਪਣ ਦਾਤੇ ਨੇ ਇਹਨੂੰ ਰੱਜ ਕੇ ਬਖਸ਼ਿਆ, ਵਿਹਲੇ ਬਹਿ ਕੇ ਬਣਾਇਆ ਲੱਗਦਾ ਇਹ ਤਾਂ, ਜਮਾਂ ਐਨ ਮੂਰਤੀ ਘੜੀ ਪਈ ਆ। ਵਛੇਰਾ ਇਹ 3 ਸਾਲਾਂ ਦਾ ਹੋ ਗਿਆ ਤੇ ਕੱਦ 63 ਇੰਚ ਕਰ ਗਿਆ। ਜੇ ਆਪਾਂ ਇਹਦੇ ਖਾਨਦਾਨ ਦੀ ਗੱਲ ਕਰੀਏ ਤਾਂ ਫੇਮਸ ਘੋੜੇ ਮਹਾਰਾਜੇ ਨੂੰ ਤਾਂ ਤੁਸੀਂ ਜਾਣਦੇ ਹੀ ਹੋ, ਜਿਹੜਾ badal stud farm ਦੇ ਉੱਤੇ ਆ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਜੀ ਦੇ ਕੋਲੇ। ਸੋ ਉਸ ਮਹਾਰਾਜਾ ਘੋੜੇ ਦਾ ਬੱਚਾ ਦੋਸਤੋ ਇਹ, sahliwala blood line ਆ ਗਈ ਇਹਦੀ ਪਿੱਛੇ ਤੋਂ। ਇਹਦੀ ਜਿਹੜੀ ਮਾਂ ਗੀ ਉਹ ਸੰਜਮ ਬਾਦਲ ਜੀ ਦੇ ਕੋਲੇ ਆ ਘੋੜੀ, ਨੁਕਰੀ ਬਹੁਤ ਜ਼ਿਆਦਾ ਚੰਗੀ, ਤੇ ਵਛੇਰਾ ਵੀ ਇਹ ਉੱਥੋਂ ਹੀ ਬਰੀਡ ਹੋ ਕੇ ਆਇਆ, ਸੰਜਮ ਬਾਦਲ ਜੀ ਦੇ ਘਰ ਦਾ ਹੀ ਜਨਮ ਆ ਇਹਦਾ। ਤੇ ਉਸ ਤੋਂ ਬਾਅਦ ਅੰਕਲ ਸਰਜੀਤ ਸਿੰਘ ਜੀ ਬਹਿਬਲ ਵਾਲੇ ਇਹਨੂੰ ਆਪਦੇ ਫਾਰਮ ਦੇ ਉੱਤੇ ਲੈ ਆਏ ਸੀ। ਇਹਨੂੰ ਪਾਲ ਪੋਸ ਕੇ ਬੜੀਆਂ ਰੀਝਾਂ ਦੇ ਨਾਲ ਤਿਆਰ ਕੀਤਾ ਗਾ। behbalstudfarm ਵਾਲੇ ਤਾਂ ਵੈਸੇ ਆਪਾਂ ਨੂੰ ਪਤਾ ਹੀ ਆ ਵੀ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਪਹਿਲਾਂ ਇੱਥੇ ਬੜੇ ਫੇਮਸ ਘੋੜੇ ਕਾਲਾ ਕਾਂਟਾ, alirajkanta ਜਿਹੜਾ ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀਗਾ, ਕਾਲੇ ਕਾਂਟੇ ਦਾ ਬੱਚਾ, ਅਲਫਾਜ਼ ਤੇ ਲੈਜੈਂਡ ਘੋੜਾ ਪ੍ਰਭਾਤ, ਇਹ ਤਾਂ ਤੁਸੀਂ ਇਹਨਾਂ ਘੋੜਿਆਂ ਬਾਰੇ ਪਹਿਲਾਂ ਸਾਰੇ ਤਕਰੀਬਨ ਜਾਣਦੇ ਹੀ ਹੋ। ਤੇ ਆਹ ਨਵਾਂ ਵਛੇਰਾ ਦੋਸਤੋ ਲਾਂਚ ਕੀਤਾ ਹੁਣ behbalstudfarm ਵਾਲਿਆਂ ਨੇ, ਤੇ ਨਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਇਹਦਾ shehzada ਰੱਖਤਾ। ਪਹਿਲੀ ਵੀਡੀਓ ਇਹਦੀ ਪੈ ਰਹੀ ਆ। ਸੋ ਅੱਜ ਇਹਦੀ ਸਟੱਡ ਸਰਵਿਸ ਦੋਸਤੋ ਓਪਨ ਕੀਤੀ ਆ, ਇਹਨੂੰ ਸੋਸ਼ਲ ਮੀਡੀਆ ਤੇ ਲਾਂਚ ਕਰ ਰਹੇ ਆ ਦੋਸਤੋ। ਤੇ ਨਿਗਾਹ ਮਾਰ ਕੇ ਆਪਦੇ ਨਾ ਕੀਮਤੀ ਸੁਝਾਅ ਤੇ ਕਮੈਂਟ ਜ਼ਰੂਰ ਦੱਸਿਓ ਵੀ ਵਛੇਰਾ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਬਾਕੀ ਜੇ ਵਛੇਰਾ ਸੋਹਣਾ ਲੱਗਿਆ ਨਾ, ਗੱਲਬਾਤ ਤੁਹਾਨੂੰ ਲੱਗੀ ਆ ਇਹਦੇ ਵਿੱਚ, ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਸੋ ਦੋਸਤੋ ਇਹਦੀ ਜਿਹੜੀ ਮੀਟਿੰਗ ਫੀਸ ਰੱਖੀ ਗਈ ਆ 21,000 ਰੁਪਈਆ ਇਹਦੀ ਸਟੱਡ ਸਰਵਿਸ ਦੀ ਫੀਸ ਰੱਖੀ ਗਈ ਆ। ਬਾਕੀ ਤੁਸੀਂ ਬਣਤਰਾਂ ਚੈੱਕ ਕਰੋ ਯਾਰ, ਖੜਨੀ ਕਰਨੀ ਕਿੰਨੀ ਬਾਕਮਾਲ ਆ ਘੋੜੇ ਦੀ, ਮੂੰਹ ਮਹਾਂਦਰਾ ਬੜਾ ਸੋਹਣਾ, ਜਮਾਂ ਐਨ ਛੋਟੇ ਤੇ ਸ਼ੌਕੀਨ ਕੰਨ ਆ, ਪਿੱਠ ਪੁੜੇ ਦਾ ਬੜਾ ਚੰਗਾ, ਮਜ਼ਬੂਤੀ ਬੜੀ ਆ, ਗਰਦਨ ਬੜੀ ਲੰਮੀ ਆ, ਤੇ ਸਭ ਤੋਂ ਵੱਡੀ ਗੱਲ ਗੁਲਾਬੀਪਣ ਬੜਾ ਗਾ, ਤੇ ਵਛੇਰਾ ਸ਼ੋਅ ਬਹੁਤ ਜ਼ਿਆਦਾ ਕਰਦਾ। ਜੇ ਤੁਸੀਂ ਚਾਹੁੰਦੇ ਹੋ ਨਾ ਵੀ ਯਾਰ ਅਸੀਂ ਆਪਦੀ ਕਿਸੇ ਘੋੜੀ ਤੋਂ ਚੰਗੇ ਸ਼ੋਅ ਲੈਵਲ ਦੇ ਬੱਚੇ ਲੈਣੇ ਆ, ਤਾਂ ਇੱਕ ਵਾਰ ਅੰਕਲ ਜੀ ਦੇ ਫਾਰਮ 'ਤੇ ਜਾ ਕੇ ਨਾ ਇਸ ਵਛੇਰੇ ਕੰਨੀ ਜ਼ਰੂਰ ਨਿਗਾਹ ਮਾਰ ਕੇ ਆਇਓ। ਬਾਕੀ ਤੁਹਾਨੂੰ ਵੈਸੇ ਤਾਂ ਵੀਡੀਓ ਦੇ ਵਿੱਚ ਕਲੀਅਰ ਹੋ ਹੀ ਜਾਣਾ। ਬਹੁਤ ਜ਼ਿਆਦਾ ਸੋਹਣਾ ਵਛੇਰਾ ਤਿਆਰ ਹੋਇਆ ਯਾਰ, ਮਜ਼ਬੂਤੀ ਤੇ ਸੁਹੱਪਣ ਵਾਲੇ ਪਾਸਿਓਂ ਕਿਸੇ ਪਾਸਿਓਂ ਦਾਤੇ ਨੇ ਇਹਦੇ 'ਚ ਕੋਈ ਤੋੜ ਨਹੀਂ ਛੱਡੀ। ਤੇ ਬਾਕੀ ਜਿਹਨੇ ਵੀ ਸਟੱਡ ਸਰਵਿਸ ਲੈਣੀ ਆ, ਅੰਕਲ ਸਰਜੀਤ ਸਿੰਘ ਜੀ ਦਾ ਆਪਾਂ ਕੰਟੈਕਟ ਨੰਬਰ ਮੈਂਸ਼ਨ ਕਰਤਾ ਸਕਰੀਨ ਦੇ ਉੱਤੇ, 98725 45454। ਸੋ ਕਾਲ ਕਰ ਲਿਓ ਅੰਕਲ ਜੀ ਨੂੰ ਤੇ ਦਰਸ਼ਨ ਜ਼ਰੂਰ ਪਾ ਕੇ ਆਇਓ ਵਛੇਰੇ ਦੇ। ਬਹੁਤ ਜ਼ਿਆਦਾ ਸੋਹਣਾ ਵਛੇਰਾ ਤਿਆਰ ਹੋਇਆ ਤੇ ਮੇਰੀ ਸਮਝ ਦੇ ਮੁਤਾਬਕ ਵੀ ਮਹਾਰਾਜੇ ਘੋੜੇ ਦੇ ਜਿੰਨੇ ਚੰਗੇ ਰਿਜ਼ਲਟ ਆਏ ਆ, ਉਹਨਾਂ ਚੰਗੇ ਟੌਪ ਦੇ ਰਿਜ਼ਲਟਾਂ ਦੇ ਵਿੱਚੋਂ ਇੱਕ ਆਏ ਵਛੇਰਾ। ਸੋ ਗੁਲਾਬੀਪਣ ਤੁਸੀਂ ਦੇਖ ਸਕਦੇ ਹੋ, ਮਜ਼ਬੂਤ ਬੜਾ ਗਾ, ਹਿੱਕ ਹੁੱਕ ਬੜੀ ਚੌੜੀ ਆ, ਕੰਨ ਕੁੰਨ ਬਹੁਤ ਜ਼ਿਆਦਾ ਛੋਟਾ ਤੇ ਸ਼ੌਕੀਨ ਆ। ਸੋ ਜਿਹਨੇ ਸਟੱਡ ਸਰਵਿਸ ਲੈਣੀ ਹੋਈ, ਚੰਗੇ ਸ਼ੌਕੀਨ ਬੱਚੇ ਲੈਣੇ ਆ, ਤਾਂ ਇਸ ਘੋੜੇ ਤੋਂ ਘੋੜੀ ਤੁਸੀਂ ਮੇਟ ਕਰਾ ਲਿਓ, ਬੱਚੇ ਬਹੁਤ ਜ਼ਿਆਦਾ ਸੋਹਣੇ ਆਉਣਗੇ ਇਹਦੇ। ਸੋ ਕਾਲ ਕਰ ਲਿਓ ਸਰਜੀਤ ਸਿੰਘ ਜੀ ਨੂੰ।